ਮਹਾਰਾਜਾ ਲੋਧੀ ਦਾ ਕਿਲ੍ਹਾ ਵਾ, ਇਹ 675 ਸਾਲ ਪੁਰਾਣਾ ਕਿਲ੍ਹਾ ਵਾ। ਆ ਪੁਰਾਣੇ ਕਮਰੇ ਸੀਗੇ, ਇਹਨਾਂ ਨੂੰ ਦਰਵਾਜ਼ੇ ਟਾਕੀਆਂ ਟੁੱਕੀਆਂ ਲੱਗੀਆਂ ਹੁੰਦੀਆਂ ਸੀਗੀਆਂ, ਬਸ ਤੋੜ ਭੰਨ ਕਰਤਾ ਲੋਕਾਂ ਨੇ।
ਜਿੱਥੋਂ ਲੁਧਿਆਣੇ ਨੂੰ ਅੱਜ ਜਾਣਿਆ ਜਾਂਦਾ, ਉਸ ਦੀ ਹਾਲਤ ਜਿਹੜੀ ਹੈ ਉਹ ਤਰਸਯੋਗ ਹੋ ਚੁੱਕੀ ਹੈ।
ਕਾਫੀ ਸੱਪ ਸੁੱਪ ਦੇਖੇ ਜਾਂਦੇ ਆ, ਕਈ ਪੁਰਾਣੇ ਬਜ਼ੁਰਗਾਂ ਨੇ ਵੀ ਦੱਸਿਆ ਵੀ ਇੱਥੇ ਕਾਫੀ 20 ਫੁੱਟ ਦਾ ਸੱਪ ਆ ਜਿਹੜਾ ਰਾਤ ਨੂੰ ਹੀ ਨਿਕਲਦਾ ਵਾ, ਵੀ ਕਿਸੇ ਨੂੰ ਨੁਕਸਾਨ, ਜਾਲੀ ਨੁਕਸਾਨ ਤਾਂ ਨਹੀਂ ਦਿੰਦਾ, ਗਾਇਬ ਹੋ ਜਾਂਦਾ ਉਸ ਤੋਂ ਬਾਅਦ।
ਇਸ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਖੂਬ ਸਾਰਾ ਪਾਣੀ ਹੁੰਦਾ ਹੋਏਗਾ, ਪਰ ਅੱਜ ਜੇ ਗੱਲ ਕੀਤੀ ਜਾਵੇ ਤਾਂ ਇਹ ਖੂਹਾ ਜਿਹੜਾ ਇਹ ਸੁੱਕ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੁਧਿਆਣੇ ਦੀ ਖੂਬਸੂਰਤੀ ਇਸ ਸਮੇਂ ਸਾਡੇ ਸਾਹਮਣੇ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਤੁਹਾਡਾ ਸਵਾਗਤ ਕਰਦੀ ਹਾਂ। ਮੇਰੇ ਪਿੱਛੇ ਤੁਸੀਂ ਇੱਕ ਇਮਾਰਤ ਦੇਖ ਰਹੇ ਹੋਵੋਗੇ ਤੇ ਸੋਚ ਰਹੇ ਹੋਵੋਗੇ ਕਿ ਇਹ ਖੰਡਰ ਜਗ੍ਹਾ ਕਿਹੜੀ ਹੈ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਲੁਧਿਆਣੇ ਦੀ ਇੱਕ ਇਹੋ ਜਿਹੀ ਜਗ੍ਹਾ ਤੇ ਜਿੱਥੋਂ ਲੁਧਿਆਣੇ ਨੂੰ ਨਾਮ ਪਿਆ ਸੀ ਤੇ ਲੁਧਿਆਣੇ ਨੂੰ ਇੱਕ ਪਹਿਚਾਣ ਮਿਲੀ ਸੀ। ਅੱਜ ਅਸੀਂ ਤੁਹਾਨੂੰ ਪੂਰਾ ਇਸ ਦਾ ਇਤਿਹਾਸ ਦੱਸਾਂਗੇ ਤੇ ਨਾਲ ਤੁਹਾਨੂੰ ਇਸ ਦੇ ਹਾਲਾਤ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਸ ਇੱਕ ਇਮਾਰਤ ਜਿੱਥੋਂ ਲੁਧਿਆਣੇ ਨੂੰ ਇੱਕ ਇਤਿਹਾਸ ਮਿਲਿਆ ਸੀ, ਇੱਕ ਪਹਿਚਾਣ ਮਿਲੀ ਸੀ, ਜਿੱਥੋਂ ਲੁਧਿਆਣੇ ਨੂੰ ਅੱਜ ਜਾਣਿਆ ਜਾਂਦਾ, ਉਸ ਦੀ ਹਾਲਤ ਜਿਹੜੀ ਹੈ ਉਹ ਤਰਸਯੋਗ ਹੋ ਚੁੱਕੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਇਸਦੇ ਜਿਹੜਾ ਇਹ ਮੁੱਖ ਦਰਵਾਜ਼ਾ ਹੈ ਉਸਦੀ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸਦੇ ਹਾਲਾਤ ਜਿਹੜੇ ਨੇ ਉਹ ਖਰਾਬ ਹੋ ਚੁੱਕੇ ਨੇ। ਅੱਗੇ ਵਧਦੇ ਹਾਂ ਤੇ ਅੱਗੇ ਦਾ ਵੀ ਤੁਹਾਨੂੰ ਸਾਰਾ ਦ੍ਰਿਸ਼ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਸਦੇ ਜਿਹੜੇ ਹਾਲਾਤ ਨੇ ਤਰਸਯੋਗ ਹੋ ਚੁੱਕੇ ਨੇ। ਸੋਚ ਸਕਦੇ ਹੋ ਕਿ ਜੇ ਕੁਝ ਸਾਲਾਂ ਪਹਿਲੇ ਜਾਈਏ, ਜੇ ਸਿਰਫ 500 ਜਾਂ ਫਿਰ 600 ਸਾਲ ਪਹਿਲੇ ਜਾਈਏ ਤਾਂ ਫਿਰ ਇਸ ਦੇ ਹਾਲਾਤ ਕਿੰਨੇ ਵਧੀਆ ਹੋਣਗੇ, ਪਰ ਅੱਜ ਜੇ ਗੱਲ ਕੀਤੀ ਜਾਵੇ ਤਾਂ ਇਸ ਦੀ ਸਾਂਭ ਸੰਭਾਲ ਬਿਲਕੁਲ ਨਾ ਹੋਣ ਦੇ ਕਰਕੇ ਇਸ ਦੇ ਜਿਹੜੇ ਹਾਲਾਤ ਨੇ ਉਹ ਤੁਹਾਡੇ ਬਿਲਕੁਲ ਸਾਹਮਣੇ ਨੇ ਕਿ ਕਿਸ ਤਰ੍ਹਾਂ ਇਹ ਬਿਲਡਿੰਗ ਇਸ ਮੁਕਾਮ 'ਤੇ ਪਹੁੰਚ ਚੁੱਕੀ ਹੈ ਕਿ ਕਿਸੇ ਵੀ ਵਕਤ ਇਹ ਬਿਲਡਿੰਗ ਜਿਹੜੀ ਹੈ ਢਹਿ ਸਕਦੀ ਹੈ, ਇਮਾਰਤਾਂ ਜਿਹੜੀਆਂ ਨੇ ਢਹਿ ਸਕਦੀਆਂ ਨੇ।
ਇਸ ਤੋਂ ਬਾਅਦ ਹੁਣ ਅਸੀਂ ਤੁਹਾਨੂੰ ਇਸ ਇਮਾਰਤ ਦੀ ਜਾਂ ਫਿਰ ਇਸ ਕਿਲ੍ਹੇ ਦੀ ਜੇ ਗੱਲ ਕੀਤੀ ਜਾਵੇ ਤਾਂ ਇਹ ਕਿਲ੍ਹਾ ਜਿਹੜਾ ਹੈ ਬਣਿਆ ਹੋਇਆ ਜਿਸ ਦੇ ਉੱਤੇ ਲੋਧੀ ਵੰਸ਼ ਦਾ ਰਾਜ ਹੁੰਦਾ ਸੀ। ਉਹਨਾਂ ਦੀ 3 ਸਦੀਆਂ ਨੇ ਇੱਥੇ ਰਾਜ ਕੀਤਾ ਸੀਗਾ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਇੱਕ ਜੰਗ ਦੇ ਵਿੱਚ ਉਹਨਾਂ ਦੀ ਹਾਰ ਹੋ ਗਈ ਸੀ, ਜਿਸ ਤੋਂ ਬਾਅਦ ਇਸ ਇਮਾਰਤ ਦੀ ਸਾਂਭ ਸੰਭਾਲ ਕਿਸੇ ਵੱਲੋਂ ਨਹੀਂ ਕੀਤੀ ਗਈ। ਤੁਸੀਂ ਇਸ ਹਜੇ ਜੇ ਗੱਲ ਕੀਤੀ ਜਾਵੇ ਜਿਹੜਾ ਇਹ ਕਿਲ੍ਹਾ ਇੱਥੇ ਮੌਜੂਦ ਹੈ, ਇਸ ਦੇ ਗੇਟ ਦਰਵਾਜ਼ੇ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਇਸ ਦੇ ਹਾਲਾਤ ਦੇਖ ਸਕਦੇ ਹੋ ਕਿ ਇਸ ਦੀ ਸਾਂਭ ਸੰਭਾਲ 'ਤੇ ਬਿਲਕੁਲ ਵੀ ਧਿਆਨ ਨਹੀਂ ਰੱਖਿਆ ਗਿਆ। ਸਿਰਫ ਇਸ ਜੇ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਸਿਰਫ ਦਰਵਾਜ਼ੇ ਦਾ ਸਿਰਫ ਇੱਕ ਪੱਲਾ ਇੱਥੇ ਮੌਜੂਦ ਹੈ, ਜਿਸ ਦੇ ਹਾਲਾਤ ਤੁਸੀਂ ਆਪਣੇ ਅੱਖੋਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਦੇ ਹਾਲਾਤ ਜਿਹੜੇ ਨੇ ਖਰਾਬ ਹੋ ਚੁੱਕੇ ਨੇ। ਦਰਵਾਜ਼ਾ ਜਿਹੜਾ ਪੂਰੇ ਤਰੀਕੇ ਟੁੱਟ ਚੁੱਕਿਆ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਇਹ ਦਰਵਾਜ਼ਾ ਇੱਕ ਸਾਲ ਹੋਰ ਇੱਥੇ ਸਲਾਮਤ ਰਹੇਗਾ। ਉਸ ਤੋਂ ਬਾਅਦ ਮੇਰੇ ਅਕੋਰਡਿੰਗ ਦੇਖਿਆ ਜਾਵੇ ਤਾਂ ਸ਼ਾਇਦ ਇਹ ਵੀ ਜਿਹੜੀ ਯਾਦ ਹੈ ਦਰਵਾਜ਼ੇ ਵਾਲੀ ਉਹ ਵੀ ਖਤਮ ਹੋ ਜਾਵੇਗੀ। ਇਸ ਤੋਂ ਬਾਅਦ ਅਸੀਂ ਅੱਗੇ ਚੱਲਦੇ ਹਾਂ ਅਤੇ ਇਸ ਤੋਂ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕਿ ਇਸ ਜਿਹੜਾ ਹੁਣ ਇਹ ਲੁਧਿਆਣੇ ਦੇ ਵਿੱਚ ਕਿਲ੍ਹਾ ਬਣਿਆ ਹੋਇਆ, ਇਸ ਦੇ ਵਿੱਚ ਇੱਕ ਸੁਰੰਗ ਵੀ ਹੈ। ਤੁਹਾਨੂੰ ਇਸ ਤੋਂ ਬਾਅਦ ਹੁਣ ਸੁਰੰਗ ਦੇ ਹਾਲਾਤ ਦਿਖਾਉਂਦੇ ਹਾਂ। ਅਸੀਂ ਸੁਰੰਗ ਦੇ ਵੱਲ ਜਾ ਰਹੇ ਹਾਂ, ਪਰ ਤੁਹਾਨੂੰ ਸੁਰੰਗ ਦੇ ਵੱਲ ਜਾਣ ਦਾ ਰਸਤਾ ਦਿਖਾ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿਵੇਂ ਆਸ-ਪਾਸ ਝਾੜ ਜਿਹੜੀ ਹੈ ਇਕੱਠੀ ਹੋ ਚੁੱਕੀ ਹੈ ਅਤੇ ਸੁਰੰਗ ਦੇ ਵੱਲ ਜਾਣਾ ਵੀ ਕਾਫੀ ਮੁਸ਼ਕਿਲ ਹੈ। ਇਸ ਦੇ ਹਾਲਾਤ ਅਤੇ ਸਾਂਭ ਸੰਭਾਲ ਦੀ ਜੇ ਗੱਲ ਕੀਤੀ ਜਾਵੇ ਬਿਲਕੁਲ ਵੀ ਨਾ ਹੋਣ ਦੇ ਕਰਕੇ ਇਸ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਸੁਰੰਗ ਤੱਕ ਜਾਣਾ ਵੀ ਕਿੰਨਾ ਮੁਸ਼ਕਿਲ ਹੋ ਚੁੱਕਾ ਹੈ। ਜੇ ਇਸ ਕਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਇਹ ਕਿਲ੍ਹਾ ਇਸ ਦੇ ਅੰਦਰ ਅਸੀਂ ਕਿਹਾ ਸੀ ਤੁਹਾਨੂੰ ਸੁਰੰਗ ਦਿਖਾਵਾਂਗੇ। ਹੁਣ ਅਸੀਂ ਸੁਰੰਗ ਦੇ ਕੋਲ ਕੋਲ ਮੌਜੂਦ ਹਾਂ। ਸੁਰੰਗ ਦੀ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜੇ ਉੱਪਰ ਛੱਤ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਢਹਿ ਚੁੱਕੀ ਹੈ ਇਸ ਸਮੇਂ। ਜੇ ਸੁਰੰਗ ਦੇ ਅੰਦਰ ਦੀ ਗੱਲ ਕੀਤੀ ਜਾਵੇ ਤਾਂ ਇਹ ਸੁਰੰਗ ਹਜੇ ਤੱਕ ਜਾਣਕਾਰੀ ਮੁਤਾਬਿਕ ਇਹ ਸਾਹਮਣੇ ਆਇਆ ਕਿ ਇਹ ਸੁਰੰਗ ਦੋ ਜਗ੍ਹਾਵਾਂ 'ਤੇ ਨਿਕਲਦੀ ਸੀ, ਇੱਕ ਨਿਊ ਦਿੱਲੀ ਅਤੇ ਦੂਜਾ ਫਿਲੌਰ ਦੇ ਵੱਲ। ਅਤੇ ਇਸ ਸੁਰੰਗ ਦੇ ਜਾਣ ਜੇ ਜਦੋਂ ਵੀ ਕੋਈ ਜੰਗ ਹੁੰਦੀ ਸੀ ਤਾਂ ਇਹ ਸੁਰੰਗ ਨੂੰ ਖਾਸ ਤੌਰ 'ਤੇ ਇਸਤੇਮਾਲ ਕੀਤਾ ਜਾਂਦਾ ਸੀ। ਇਸ ਸੁਰੰਗ ਤੋਂ ਜਿਹੜਾ ਖਾਣਾ ਹੈ ਜੰਗ ਦੇ ਸਮੇਂ ਉਸਦਾ ਆਉਣ ਜਾਣ ਦਾ ਜਿਹੜਾ ਇਹ ਸੋਰਸ ਸੀਗਾ, ਸਾਧਨ ਸੀਗਾ। ਤੇ ਹੁਣ ਇਸ ਸੁਰੰਗ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਤੇ ਸਿਰਫ ਇੰਨਾ ਹੀ ਨਹੀਂ, ਇਹ ਸੁਰੰਗ ਅੰਦਰ ਜਾ ਕੇ ਬੰਦ ਹੋ ਚੁੱਕੀ ਹੈ। ਜਿਹੜੀ ਸੁਰੰਗ ਇੱਕ ਸਮੇਂ 'ਤੇ ਇੰਨੀ ਲੰਬੀ ਹੁੰਦੀ ਸੀਗੀ ਕਿ ਦਿੱਲੀ ਤੇ ਫਿਲੌਰ ਤੱਕ ਜਾਂਦੀ ਸੀ, ਹੁਣ ਅੱਜ ਉਸ ਸੁਰੰਗ ਦੇ ਜਿਹੜੇ ਰਸਤੇ ਨੇ ਉਹ ਵੀ ਬੰਦ ਹੋ ਚੁੱਕੇ ਨੇ। ਸਿਰਫ ਇੰਨਾ ਹੀ ਨਹੀਂ, ਜੇ ਸੁਰੰਗ ਦੇ ਹਾਲਾਤ ਤੁਸੀਂ ਦੇਖੋਗੇ ਤਾਂ ਕਿਸ ਤਰ੍ਹਾਂ ਜਿਹੜੀ ਛੱਤ ਹੈ ਉਹ ਢਹਿ ਚੁੱਕੀ ਹੈ। ਸੁਰੰਗ ਦੇ ਜੇ ਗੱਲ ਕੀਤੀ ਜਾਵੇ, ਜਿਹੜੀ ਇਮਾਰਤ, ਜਿਹੜੀ ਸੁਰੰਗ ਦੀ ਬਿਲਡਿੰਗ ਸੀਗੀ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਇੱਟਾਂ ਨੇ ਇੱਥੋਂ ਵੀ ਢਹਿ ਚੁੱਕੀਆਂ ਨੇ ਤੇ ਇਹ ਸੁਰੰਗ ਦੇ ਜਿਹੜੇ ਹਾਲਾਤ ਨੇ ਇੱਕਦਮ ਖੰਡਰ ਬਣ ਚੁੱਕੇ ਨੇ। ਪਿੱਛੇ ਜਿਹੜੀ ਆ ਸੁਰੰਗ ਸੀਗੀ, ਇਸ ਦੇ ਹਾਲਾਤ ਤੁਸੀਂ ਦੇਖ ਚੁੱਕੇ ਹੋ। ਹੁਣ ਅਸੀਂ ਤੁਹਾਨੂੰ ਇਹੋ ਜਿਹੀ ਜਗ੍ਹਾ 'ਤੇ ਲੈ ਕੇ ਜਾ ਰਹੇ ਹਾਂ ਜਿੱਥੋਂ ਦੀ ਲੁਧਿਆਣੇ ਦਾ ਇੱਕ ਬਹੁਤ ਹੀ ਬਿਹਤਰੀਨ ਅਤੇ ਖਾਸ ਵਿਊ, ਦ੍ਰਿਸ਼ ਦੇਖਣ ਨੂੰ ਮਿਲਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੁਧਿਆਣੇ ਦੀ ਖੂਬਸੂਰਤੀ ਇਸ ਸਮੇਂ ਸਾਡੇ ਸਾਹਮਣੇ ਹੈ। ਜੇ ਤੁਸੀਂ ਇਸ ਦੀ ਹਾਈਟ ਦੀ ਗੱਲ ਕੀਤੀ ਜਾਵੇ, ਉਚਾਈ ਦੀ ਗੱਲ ਕੀਤੀ ਜਾਵੇ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਕਿਲ੍ਹਾ ਕਿੰਨੀ ਉਚਾਈ 'ਤੇ ਬਣਿਆ ਹੋਇਆ ਕਿ ਲੁਧਿਆਣੇ ਦਾ ਸਾਰਾ ਦ੍ਰਿਸ਼ ਜਿਹੜਾ ਇੱਥੋਂ ਦੇਖਣ ਨੂੰ ਮਿਲਦਾ ਹੈ। ਤੇ ਉਸ ਸਮੇਂ ਵੀ ਜੇ ਗੱਲ ਕੀਤੀ ਜਾਵੇ ਤਾਂ ਉਸ ਸਮੇਂ ਦੇ ਜਿਹੜੇ ਸਿਪਾਹੀ ਸੀ ਜਾਂ ਸੈਨਿਕ ਸੀ ਜਾਂ ਜਿਹੜੇ ਵੀ ਲੋਕ ਲੋਧੀ ਵੰਸ਼ ਦੇ ਅੰਦਰ ਮੌਜੂਦ ਹੁੰਦੇ ਸੀ, ਉਹ ਇੱਥੋਂ ਦੀ ਆਪਣੇ ਕਿਲ੍ਹੇ ਦੀ ਜਿਹੜੀ ਸੁਰੱਖਿਆ ਉਹ ਕਰਦੇ ਹੁੰਦੇ ਸੀ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਇੱਥੋਂ ਦੀ ਇਹਨਾਂ ਦੇ ਵੱਲੋਂ ਆਪਣੀ ਕਿਲ੍ਹੇ ਦੀ ਜਿਹੜੀ ਸੁਰੱਖਿਆ ਉਹ ਕੀਤੀ ਜਾਂਦੀ ਸੀਗੀ। ਇਹ ਜਿਹੜੇ ਫਿਲਹਾਲ ਤੁਸੀਂ ਸਾਹਮਣੇ ਸਾਡੇ ਨਾਲ ਦੇਖ ਰਹੇ ਹੋ, ਜਿਹੜੇ ਹੋਲ ਬਣੇ ਹੋਏ ਨੇ, ਜਿਹੜੇ ਇਹ ਛੇਦ ਕੀਤੇ ਹੋਏ ਨੇ, ਇਸ ਦੇ ਅੰਦਰ ਤੋਪ ਰੱਖੀ ਜਾਂਦੀ ਸੀ ਤੇ ਜੇਕਰ ਕਿਲ੍ਹੇ 'ਤੇ ਕੋਈ ਵੀ ਹਮਲਾ ਹੁੰਦਾ ਸੀ ਤਾਂ ਉਸ ਸਮੇਂ ਇੱਥੋਂ ਦੀ ਉੱਤੇ ਹਮਲਾ ਕੀਤਾ ਜਾਂਦਾ ਸੀ, ਦੁਸ਼ਮਣਾਂ ਨਾਲ ਇੱਥੋਂ ਦੀ ਲੜਾਈ ਕੀਤੀ ਜਾਂਦੀ ਸੀਗੀ। ਹੁਣ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਕਿਲ੍ਹੇ ਦੇ ਉੱਪਰੋਂ ਦੀ ਲੁਧਿਆਣਾ, ਜਿਸ ਦਾ ਨਾਮ ਇਸ ਕਿਲ੍ਹੇ ਦੇ ਜਿਨ੍ਹਾਂ ਨੇ ਇਸ ਕਿਲ੍ਹੇ 'ਤੇ ਰਾਜ ਕੀਤਾ ਸੀ, ਲੋਧੀ ਵੰਸ਼, ਉੱਥੋਂ ਦੀ ਉਹਨਾਂ ਦਾ ਨਾਮ ਪਿਆ ਸੀਗਾ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੁਧਿਆਣੇ ਦੀ ਖੂਬਸੂਰਤੀ ਇਹ ਕਿਲ੍ਹੇ ਤੋਂ ਦੇਖਣ ਨੂੰ ਮਿਲ ਰਹੀ ਹੈ। ਹੁਣ ਅਸੀਂ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਇਹ ਇਮਾਰਤ ਦੇ ਹੋਰ ਹਾਲਾਤ ਦਿਖਾਉਂਦੇ ਹਾਂ। ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਇੱਥੇ ਚੱਲਣਾ ਵੀ ਕਾਫੀ ਮੁਸ਼ਕਿਲ ਹੋ ਚੁੱਕਿਆ, ਕਿਉਂਕਿ ਇਸ ਦੇ ਹਾਲਾਤ ਇਸ ਤਰ੍ਹਾਂ ਬਣ ਚੁੱਕੇ ਨੇ ਕਿ ਇੱਥੇ ਚੱਲਣਾ ਵੀ ਕਾਫੀ ਮੁਸ਼ਕਿਲ ਹੋ ਚੁੱਕਿਆ। ਪਰ ਤੁਸੀਂ ਦੇਖ ਸਕਦੇ ਹੋ ਕਿ ਜੇ ਪੁਰਾਣੇ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਇੱਕ ਇੱਕ ਇੱਟ ਨੂੰ ਸਹੀ ਸਲਾਮਤੀ ਦੇ ਨਾਲ, ਇੱਕ ਇੱਕ ਦੀਵਾਰ ਨੂੰ ਕਿਸ ਤਰ੍ਹਾਂ ਖੂਬਸੂਰਤੀ ਦੇ ਨਾਲ ਬਣਾਇਆ ਗਿਆ ਸੀ। ਤੇ ਖੁਦ ਸੋਚੋ, ਜੇ ਆਪਾਂ 500 ਜਾਂ ਫਿਰ 600 ਸਾਲ ਪੁਰਾਣੇ ਅਗਰ ਪਹਿਲੇ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਇਸ ਨੂੰ ਖੂਬਸੂਰਤੀ ਦਾ ਪ੍ਰਤੀਕ ਮੰਨਿਆ ਜਾਂਦਾ ਹੋਏਗਾ, ਕਿੰਨੀ ਖੂਬਸੂਰਤੀ ਦੇ ਨਾਲ ਇਸ ਕਿਲ੍ਹੇ ਨੂੰ ਬਣਾਇਆ ਗਿਆ ਹੋਏਗਾ ਤੇ ਲੋਕਾਂ ਦੇ ਦਿਲਾਂ ਨੂੰ ਵੀ ਖਾਸ ਕਰਕੇ ਇਹ ਕਿਲ੍ਹੇ ਦੀ ਜਿਹੜੀ ਖੂਬਸੂਰਤੀ ਹੈ ਉਹ ਆਕਰਸ਼ਿਤ ਕਰਦੀ ਹੋਏਗੀ। ਤੇ ਜੇ ਅੱਜ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਕਿਲ੍ਹੇ ਦੇ ਅੰਦਰ ਝਾੜ ਜਿਹੜੇ ਨੇ ਉਹ ਬਣ ਚੁੱਕੇ ਨੇ। ਹਰ ਇੱਕ ਦੀਵਾਰਾਂ ਦੀ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਣ ਚੁੱਕੇ ਨੇ। ਤੇ ਸਿਰਫ ਇੰਨਾ ਹੀ ਨਹੀਂ, ਇਹ ਜਿਹੜੀ ਇਮਾਰਤ ਹੈ ਅੱਜ 2025 ਦੀ ਗੱਲ ਕੀਤੀ ਜਾਵੇ ਤਾਂ ਇੱਕ ਖੰਡਰ ਬਣ ਚੁੱਕੀ ਹੈ। ਇਸ ਕਿਲ੍ਹੇ ਦੇ ਅੰਦਰ ਇੱਕ ਖੂਹਾ ਜਿਹੜਾ ਉਹ ਇੱਥੇ ਮੌਜੂਦ ਹੈ। ਤੁਸੀਂ ਇਸ ਦੀ ਹਾਲਾਤ ਦੇਖ ਸਕਦੇ ਹੋ, ਕਿੱਦਾਂ ਉਸ ਸਮੇਂ ਇਸ ਖੂਹੇ ਦਾ ਰੋਜ਼ਾਨਾ ਇਸਤੇਮਾਲ ਹੁੰਦਾ ਹੋਇਆ ਹੋਵੇਗਾ। ਇਸ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਖੂਬ ਸਾਰਾ ਪਾਣੀ ਹੁੰਦਾ ਹੋਏਗਾ, ਪਰ ਅੱਜ ਜੇ ਗੱਲ ਕੀਤੀ ਜਾਵੇ ਤਾਂ ਇਹ ਖੂਹਾ ਜਿਹੜਾ ਇਹ ਸੁੱਕ ਚੁੱਕਾ ਹੈ। ਤੇ ਇਸ ਦੀ ਸਾਂਭ ਸੰਭਾਲ ਦੀ ਜੇ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਰਸਯੋਗ ਇਸ ਖੂਹੇ ਦੇ ਜਿਹੜੇ ਹਾਲਾਤ ਨੇ ਉਹ ਬਣ ਚੁੱਕੇ ਨੇ। ਕੋਈ ਸਮਾਂ ਇੱਦਾਂ ਦਾ ਵੀ ਹੋਏਗਾ ਜਦੋਂ ਇਹ ਖੂਹਾ ਖੂਬਸੂਰਤੀ ਦਾ ਪ੍ਰਤੀਕ ਹੋਏਗਾ, ਲੋਕਾਂ ਦੇ ਰੋਜ਼ਾਨਾ ਇਸਤੇਮਾਲ ਕੀਤੇ ਜਾਣ ਵਾਲੀ ਇੱਕ ਬਹੁਤ ਹੀ ਜ਼ਿਆਦਾ ਖੂਬਸੂਰਤ ਜਗ੍ਹਾ ਹੋਏਗੀ। ਪਰ ਅੱਜ ਇਸ ਦੇ ਹਾਲਾਤ ਸਿਰਫ ਇੰਨਾ ਹੀ ਨਹੀਂ, ਇਸ ਦੇ ਆਸ-ਪਾਸ ਦੇ ਜੇ ਤੁਸੀਂ ਹਾਲਾਤ ਦੀ ਗੱਲ ਕਰੋਗੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇਮਾਰਤ ਵੀ ਜਿਹੜੀ ਹੈ ਖੰਡਰ ਬਣ ਚੁੱਕੀ ਹੈ।
ਇਤਿਹਾਸ ਹੀ ਇਹ ਮਹਾਰਾਜਾ ਲੋਧੀ ਦਾ ਕਿਲ੍ਹਾ ਵਾ, ਇਹ 675 ਸਾਲ ਪੁਰਾਣਾ ਕਿਲ੍ਹਾ ਵਾ। ਆ ਪੁਰਾਣੇ ਕਮਰੇ ਸੀਗੇ, ਇਹਨਾਂ ਨੂੰ ਦਰਵਾਜ਼ੇ ਟਾਕੀਆਂ ਟੁੱਕੀਆਂ ਲੱਗੀਆਂ ਹੁੰਦੀਆਂ ਸੀਗੀਆਂ, ਬਸ ਤੋੜ ਭੰਨ ਕਰਤਾ ਲੋਕਾਂ ਨੇ। ਤੇ ਇੱਕ ਗੁਫਾ ਬਚੀ ਹੈ ਮਹਾਰਾਜਾ ਲੋਧੀ ਦੀ ਤੇ ਇੱਕ ਕਮਰਾ ਵਾ, ਬਸ ਉਹੀ ਬਚਿਆ। ਬਾਕੀ ਘੋੜੇ ਦਾ ਅਸਤਬਲ ਸੀਗੇ, ਸਾਰੇ ਬਰਬਾਦ ਕਰ ਚੁੱਕੇ ਨੇ।
ਸਾਰੇ ਬਰਬਾਦ ਹੋ ਚੁੱਕੇ ਆ। ਮਤਲਬ ਪਹਿਲੇ ਇਹਦੀ ਸਾਂਭ ਸੰਭਾਲ ਕੀਤੀ ਜਾ ਰਹੀ ਸੀਗੀ?
ਪਹਿਲਾਂ ਤਾਂ ਕੀਤੀ ਜਾ ਰਹੀ ਸੀਗੀ, ਪਹਿਲਾਂ ਤਾਂ ਠੀਕ ਠਾਕ ਸੀਗਾ, ਬਸ ਆ ਥੋੜ੍ਹੇ 10-12 ਸਾਲਾਂ ਦੇ ਵਿੱਚ ਤੋੜ ਭੰਨ ਹੋ ਗਈ, ਲੋਕਾਂ ਨੇ ਬਹੁਤ ਨੁਕਸਾਨ ਕਰਤਾ।
ਕੋਈ ਇੱਟਾਂ ਚੱਕ ਕੇ ਲੈ ਜਾਂਦੇ, ਕੋਈ ਕੁਛ ਕਰ ਲੈਂਦਾ, ਕਿਉਂਕਿ ਰਾਤ ਨੂੰ ਵੀ ਮਾਹੌਲ ਇੱਥੇ ਖਤਰਨਾਕ ਹੋ ਜਾਂਦਾ, ਬਹੁਤ ਜ਼ਿਆਦਾ ਡਰ ਲੱਗਦਾ ਇਸ ਟਾਈਮ ਰਾਤ ਨੂੰ ਵੀ ਡਿਊਟੀ ਕਰਨ ਲੱਗੇ ਵੀ।
ਤੇ ਰਾਤੀ ਡਰ ਦਾ ਮਾਹੌਲ ਕਿਉਂ ਬਣਿਆ ਹੁੰਦਾ?
ਕਾਫੀ ਸੱਪ ਸੁੱਪ ਦੇਖੇ ਜਾਂਦੇ ਆ। ਕਈ ਪੁਰਾਣੇ ਬਜ਼ੁਰਗਾਂ ਨੇ ਵੀ ਦੱਸਿਆ ਵੀ ਇੱਥੇ ਕਾਫੀ 20 ਫੁੱਟ ਦਾ ਸੱਪ ਆ ਜਿਹੜਾ ਰਾਤ ਨੂੰ ਹੀ ਨਿਕਲਦਾ ਵਾ, ਵੀ ਕਿਸੇ ਨੂੰ ਨੁਕਸਾਨ, ਜਾਲੀ ਨੁਕਸਾਨ ਤਾਂ ਨਹੀਂ ਦਿੰਦਾ, ਗਾਇਬ ਹੋ ਜਾਂਦਾ ਉਸ ਤੋਂ ਬਾਅਦ, ਗਾਇਬ ਹੋ ਜਾਂਦਾ ਹੈ।
ਗਾਇਬ ਹੋ ਜਾਂਦਾ ਉਸ ਤੋਂ ਬਾਅਦ।
ਹਾਂਜੀ,
ਅੱਛਾ, ਜੇ ਗੱਲ ਕੀਤੀ ਜਾਵੇ ਤਾਂ ਇੱਥੇ ਹਜੇ ਕਿਹੜੀ ਕਿਹੜੀ ਜਗ੍ਹਾਵਾਂ ਹੋਰ ਹੈਗੀਆਂ?
ਇੱਥੇ ਹੀ ਬਸ ਇੱਕ ਫਿਲੌਰ ਕਿਲ੍ਹਾ ਰਹਿ ਗਿਆ ਜੀ, ਜੋ ਇੱਥੇ ਗੁਫਾ ਦੇ ਨਾਲ ਅਟੈਚ ਆ, 16 ਕਿਲੋਮੀਟਰ ਥੱਲੋਂ ਸਤਲੁਜ ਦਾ ਜਾਂਦਾ ਵਾ।
ਅੱਛਾ, ਇੱਥੇ ਸੁਣਿਆ ਕਿ ਗੁਫਾਵਾਂ ਵੀ ਹੈਗੀਆਂ ਇੱਥੇ।
ਹਾਂਜੀ, ਇੱਕੋ ਹੀ ਗੁਫਾ ਹੈਗੀ ਹੈ ਜੀ।
ਇੱਕੋ ਗੁਫਾ ਹੈਗੀ ਆ?
ਹਾਂਜੀ, ਦੋ ਖੂਹ ਆ, ਇੱਕ ਗੁਫਾ ਵਾ ਜੀ।
ਦੋ ਖੂਹ ਹੈ, ਤੇ ਉਹ ਹੁਣ ਸਹੀ ਸਲਾਮਤ ਹੈ ਕਿ ਉਹ ਵੀ ਖੰਡਰ ਬਣ ਚੁੱਕਿਆ?
ਹਾਂਜੀ, ਨਹੀਂ, ਉਹ ਸਹੀ ਸਲਾਮਤ ਆ, ਯਾਨੀ ਕਿ ਅੰਦਰ ਕੰਧ ਗਿਰੀ ਹੋਈ ਆ ਗੁਫਾ ਦੇ ਅੰਦਰ, ਤਾਂ ਗੁਫਾ ਤਾਂ ਬਲੋਕ ਆ, ਬਾਕੀ ਖੂਹ ਤਾਂ ਟੁੱਟੇ ਫੁੱਟੇ ਪਏ, ਤੁਹਾਨੂੰ ਪਤਾ ਹਾਲਾਤ ਵੈਸੇ ਪੁਰਾਣੇ ਹੋਏ ਪਏ ਆ, ਉੱਦੀ ਟੁੱਟਿਆ ਫੁੱਟਿਆ ਪਿਆ ਪਿਆ।
ਅੱਛਾ, ਜਿਹੜੀ ਤੁਸੀਂ ਸੱਪ ਦੀ ਗੱਲ ਕਰ ਰਹੇ ਸੀਗੇ, ਸੱਪ ਇਹ ਹੈ ਕਿ ਕਿੱਥੋਂ ਨਿਕਲਦਾ ਤੇ ਕਿੱਧਰ ਜਾ ਕੇ ਗਾਇਬ ਹੋ ਜਾਂਦਾ?
ਬਸ ਇਹ ਵੀ ਸਾਡੇ ਪੁਰਾਣੇ ਜਿਹੜੇ ਬਜ਼ੁਰਗ ਸੀਗੇ, ਹੁਣ ਕਾਫੀ ਮੁਹੱਲੇ ਵਾਲਿਆਂ ਨੇ ਵੀ ਦੇਖਿਆ ਵੀ ਉਹ ਕਿ ਨਿਕਲਦਾ ਵਾ ਇੱਕ ਦੋ ਵਾਰ, ਅਸੀਂ ਵੀ ਦੇਖਿਆ ਰਾਤ ਨੂੰ, ਕਿ ਯਾਨੀ ਕਿ ਪੁਰਾਣੇ ਬਜ਼ੁਰਗ ਵੀ ਦੱਸਦੇ ਸੀ ਕਾਫੀ ਚਿਰ ਤੋਂ ਪੁਰਾਣਾ ਹੀ ਘੁੰਮਦਾ ਪਿਆ ਜੀ, ਅੱਜ ਤੋਂ ਯਾਨੀ ਕਿ 100-150 ਸਾਲ ਪੁਰਾਣਾ ਹੀ ਹੈ ਜੀ ਉਹ।
ਜਿਹੜਾ ਲੁਧਿਆਣੇ ਦਾ ਇਹ ਮਸ਼ਹੂਰ ਕਿਲ੍ਹਾ ਹੈ, ਜਿੱਥੋਂ ਲੁਧਿਆਣੇ ਨੂੰ ਨਾਮ ਮਿਲਿਆ ਸੀ, ਉਸਦੇ ਵਿੱਚ ਇੱਕ ਸਟੇਜ ਵੀ ਮੌਜੂਦ ਹੈ, ਜਿੱਥੇ ਤੁਸੀਂ ਸੋਚ ਸਕਦੇ ਹੋ ਕਿ ਕਿੱਦਾਂ ਪੁਰਾਣੇ ਜ਼ਮਾਨੇ ਦੇ ਵਿੱਚ ਇਸ ਸਟੇਜ ਦਾ ਇਸਤੇਮਾਲ ਕੀਤਾ ਜਾਂਦਾ ਹੋਏਗਾ। ਇਸ ਦੇ ਵਿੱਚ ਇਹਦੇ ਉੱਤੇ ਕਾਫੀ ਪਰਫੋਰਮੈਂਸ ਜਿਹੜੀਆਂ ਉਹ ਕੀਤੀ ਜਾਂਦੀ ਹੋਣਗੀ, ਜਾਂ ਖਾਸ ਕਰਕੇ ਜਿਹੜੀ ਅਨਾਉਂਸਮੈਂਟਸ ਹੁੰਦੀਆਂ ਹੋਣਗੀਆਂ ਉਸ ਟਾਈਮ 'ਤੇ ਉਹ ਕੀਤੀਆਂ ਜਾਂਦੀਆਂ ਹੋਣਗੀਆਂ। ਸੋਚ ਸਕਦੇ ਹੋ ਕਿ ਕਿਸ ਤਰ੍ਹਾਂ ਆਪਣੇ ਜਿਹੜੇ ਲੁਧਿਆਣੇ ਦਾ ਇਤਿਹਾਸ ਹੈ ਕਿੰਨਾ ਖੂਬਸੂਰਤ ਸੀਗਾ, ਕਿੰਨੀ ਖੂਬਸੂਰਤੀ ਦੇ ਨਾਲ ਲੁਧਿਆਣੇ ਦੇ ਇਤਿਹਾਸ ਨੂੰ ਲਿਖਿਆ ਗਿਆ, ਪਰ ਉਹ ਜਿਹੜਾ ਇਤਿਹਾਸ ਹੈ ਅੱਜ ਢਹਿੰਦਾ ਹੋਇਆ ਨਜ਼ਰ ਆ ਰਿਹਾ। ਅੱਜ ਇਹ ਸਿਰਫ ਇਮਾਰਤ ਨਹੀਂ, ਇਹ ਇਮਾਰਤ ਦੇ ਨਾਲ ਜੇ ਗੱਲ ਕੀਤੀ ਜਾਵੇ ਤਾਂ ਲੁਧਿਆਣੇ ਦਾ ਇਤਿਹਾਸ ਵੀ ਢਹਿ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅਗਰ ਗੱਲ ਕੀਤੀ ਜਾਵੇ ਤਾਂ ਕਿਲ੍ਹੇ ਦੇ ਅੰਦਰ ਕਿਸ ਤਰ੍ਹਾਂ ਹਜੇ ਜਿਹੜੀ ਇਮਾਰਤਾਂ ਨੇ ਬਿਲਕੁਲ ਖਰਾਬ ਹੋ ਚੁੱਕੀਆਂ ਨੇ। ਉੱਥੇ ਹੀ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ, ਤੁਸੀਂ ਖੁਦ ਦੇਖੋ ਕਿ ਜਦੋਂ ਇਹ ਇਮਾਰਤ ਨੂੰ ਬਣਾਇਆ ਗਿਆ ਹੋਏਗਾ ਤਾਂ ਕਿੰਨੀ ਮਿਹਨਤ, ਕਿੰਨੀ ਲਗਨ ਤੇ ਕਿੰਨੀਆਂ ਹੀ ਯਾਦਾਂ ਇਸ ਜਿਹੜੀ ਇਮਾਰਤ ਹੈ ਉਸ ਦੇ ਅੰਦਰ ਜੁੜੀਆਂ ਹੋਣਗੀਆਂ। ਪਰ ਜੇ ਹੁਣ ਗੱਲ ਕੀਤੀ ਜਾਵੇ ਅੱਜ ਦੀ ਤਾਂ ਇਹ ਸਾਰੀ ਯਾਦਾਂ ਜਿਹੜੀਆਂ ਨੇ ਉਹ ਖਤਮ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜੇ ਇਮਾਰਤਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਢਹਿੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਤੇ ਜੇ ਸਾਂਭ ਸੰਭਾਲ ਦੀ ਗੱਲ ਕੀਤੀ ਜਾਵੇ ਤਾਂ ਕਿਸੇ ਵੱਲੋਂ ਵੀ ਇਮਾਰਤਾਂ ਦੀ ਜਿਹੜੀ ਇਹ ਸਾਂਭ ਸੰਭਾਲ ਹੈ ਉਸਦਾ ਧਿਆਨ ਨਹੀਂ ਰੱਖਿਆ ਜਾ ਰਿਹਾ, ਜਿਸ ਕਰਕੇ ਇਹ ਜਿਹੜੀ ਇਮਾਰਤਾਂ ਨੇ ਇੱਦਾਂ ਦੀਆਂ ਜਿਹਦੇ ਵਿੱਚ ਲੁਧਿਆਣੇ ਅਤੇ ਪੰਜਾਬ ਦੀ ਪੁਰਾਣੀਆਂ ਯਾਦਾਂ ਜੁੜੀਆਂ ਨੇ, ਉਹ ਸਾਰੀਆਂ ਅੱਜ ਦੇ ਜ਼ਮਾਨੇ 'ਚ ਗੱਲ ਕੀਤੀ ਜਾਵੇ ਤਾਂ ਅਲੋਪ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਹਜੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਕਿਸ ਤਰ੍ਹਾਂ ਉਸ ਸਮੇਂ ਦੇ ਜਿਹੜੇ ਰਾਜੇ, ਜਿਹੜੇ ਰਾਣੀਆਂ ਸੀਗੀਆਂ, ਉਹ ਇਹਨਾਂ ਕਮਰਿਆਂ ਦੇ ਵਿੱਚ ਰਹਿੰਦੇ ਸੀਗੇ। ਤੇ ਖੁਦ ਸੋਚੋ ਕਿ ਕਿਸ ਤਰ੍ਹਾਂ ਉਹਨਾਂ ਨੇ ਇਸ ਇਮਾਰਤ ਦੀ ਸਾਂਭ ਸੰਭਾਲ ਕੀਤੀ ਹੋਏਗੀ, ਕਿ ਕਿੰਨੇ ਪਿਆਰ ਨਾਲ ਇੱਕ ਇੱਕ ਚੀਜ਼ ਜਿਹੜੀ ਹੈ ਉਹ ਜੋੜੀ ਹੋਏਗੀ। ਤੇ ਹੁਣ ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਜਾਣ ਤੋਂ ਬਾਅਦ ਜਿਹੜੀ ਇਹ ਇਮਾਰਤ ਹੈ ਉਹ ਖੰਡਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਸਿਰਫ ਇੰਨਾ ਹੀ ਨਹੀਂ, ਇਹ ਇਮਾਰਤ ਜਿਹੜੀ ਹੈ ਉਹ ਢਹਿੰਦੀ ਹੋਈ ਵੀ ਨਜ਼ਰ ਆ ਰਹੀ ਹੈ ਕਿ ਜੇਕਰ ਕੁਝ ਸਾਲਾਂ ਤੱਕ ਇਸ ਦੀ ਸਾਂਭ ਸੰਭਾਲ ਨਾ ਕੀਤੀ ਗਈ, ਇਸ ਦੇ ਵੱਲ ਧਿਆਨ ਨਾ ਦਿੱਤਾ ਗਿਆ, ਤਾਂ ਇਹ ਜਿਹੜੀ ਇਮਾਰਤ ਹੈ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਲੁਧਿਆਣੇ ਦਾ ਜਿਹੜਾ ਇਤਿਹਾਸ ਹੈ, ਜਿੱਥੋਂ ਲੁਧਿਆਣੇ ਨੂੰ ਅਸਲ ਨਾਮ ਮਿਲਿਆ ਸੀ, ਉਹ ਬਿਲਕੁਲ ਖਤਮ ਹੁੰਦਾ ਹੋਇਆ ਨਜ਼ਰ ਆ ਜਾਏਗਾ। ਅੱਜ ਲੁਧਿਆਣੇ ਦੇ ਵਿੱਚ ਇਹ ਜਿਹੜੀ ਇਮਾਰਤ ਹੈ, ਜਿਸ ਤੋਂ ਲੁਧਿਆਣੇ ਨੂੰ ਇੱਕ ਪ੍ਰਤੀਕ, ਇੱਕ ਨਾਮ ਮਿਲਿਆ, ਇੱਕ ਪਹਿਚਾਣ ਮਿਲੀ ਹੈ, ਅੱਜ ਉਹ ਢਹਿੰਦਾ ਹੋਇਆ ਨਜ਼ਰ ਆ ਰਿਹਾ। ਤੇ ਅਸੀਂ ਹੁਣ ਸਾਰਿਆਂ ਤੋਂ ਗੁਜ਼ਾਰਿਸ਼ ਕਰਾਂਗੇ ਕਿ ਉਹ ਪਹਿਲਾ ਕਦਮ ਚੱਕਣ ਤਾਂ ਜੋ ਲੁਧਿਆਣੇ ਦਾ ਇਤਿਹਾਸ ਹੈ, ਜਿੱਥੋਂ ਲੁਧਿਆਣੇ ਨੂੰ ਪਹਿਚਾਣ ਮਿਲੀ ਹੈ, ਉਹ ਬਚ ਸਕੇ। ਤੇ ਇੱਦਾਂ ਦੀ ਹੋਰ ਵਧੇਰੀ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰਾਕੇਸ਼ ਦੇ ਨਾਲ।